ਦਾ ਆਪਣਾ ਮਾਨ ਬਠਿੰਡੇ ਦਾ ਝੁਨੀਰ ਹੈ ਜੀ। ਝੁਨੀਰ ਰੋਡਵੇਜ ਬੱਸ ਦੇ ਪਿੱਛੇ ਹਿੰਦੀ ਲਿਖੀ ਹੋਈ ਹੈ ਬਾਈ ਲੱਖਾ ਸਿਧਾਣਾ ਚੱਲਿਆ। ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਬਾਈ ਨੂੰ ਕੀ ਕਾਰਨ ਹੈ, ਕੀ ਮਜਬੂਰੀ ਬਣ ਗਈ ਪੰਜਾਬ ਤੇ ਰੋਡਵੇਜ ਇਸ ਤਰ੍ਹਾਂ ਲਿਖਣ ਦੀ।
ਆ ਜਾ ਬੱਸ ਰੋਡਵੇਜ ਪੰਜਾਬ ਦੀ ਹੈ ਨਾ?
ਹਾਂਜੀ।
ਤੇ ਆ ਯਾਰ ਪੰਜਾਬੀ ਦੀ ਤਾਂ ਮਾੜੀ ਮੋਟੀ ਕਦਰ ਕਰ ਲਓ ਯਾਰ ਆ ਹਿੰਦੀ ਚ ਕਿਉਂ ਲਿਖਿਆ ਉਹ ਹਿੰਦੀ ਚ ਕਿਉਂ ਲਿਖਿਆ
ਉੱਪਰ ਵੀ ਜਲੰਧਰ ਆ।
ਇਹ ਸਰ ਬੇਨਤੀ ਹੈ ਜੀ ਇੱਕ ਸਾਡੀ ਜੀ ਇਹ ਨਾ ਗੱਡੀ ਆਹ ਦਿਓ ਜੀ ਇਹ ਤਾਂ ਨਾ ਗੱਡੀ ਇਹ ਆਊਟ ਆਫ ਸਟੇਟ ਚੱਲਦੀ ਸੀ ਪਹਿਲਾਂ ਇਹ ਗੱਡੀ ਆਪਣੇ ਲਈ ਨਾ ਹੁੜੀ ਆਈ ਆ ਹਾਂਜੀ।
ਹਾਂ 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 ਹਾਂ। ਹਾਂ ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ। ਜਿਹੜੀਆਂ ਗੱਡੀਆਂ, ਜਿਹੜੀਆਂ ਬੱਸਾਂ ਹਰਿਆਣੇ ਦੀਆਂ, ਰਾਜਸਥਾਨ ਦੀਆਂ, ਦਿੱਲੀ ਦੀਆਂ, ਹਿਮਾਚਲ ਦੀਆਂ, ਯੂਪੀ ਆਉਂਦੀਆਂ ਯੂਪੀ ਦੀਆਂ ਪ- ਸਟੇਟਾਂ ਦੀਆਂ ਗੱਡੀਆਂ ਦੂਜੇ ਸੂਬਿਆਂ ਦੀਆਂ, ਉਹ ਪੰਜਾਬ ਆਉਂਦੀਆਂ ਨਾ ਉਹਨਾਂ ਨੇ ਪੰਜਾਬੀ 'ਚ ਲਿਖਿਆ ਹੁੰਦਾ?
ਹਾਂਜੀ। ਜੀ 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 ਲਿਖਿਆ ਹੁੰਦਾ ਜੀ।
ਕਿੱਥੇ?
ਮੂਹਰੇ ਵੀ ਲਿਖਿਆ ਹੁੰਦਾ, ਮਗਰ ਵੀ ਲਿਖਿਆ ਹੁੰਦਾ ਹਾਂਜੀ, ਬੋਰਡ ਤੇ ਨਹੀਂ ਲਿਖਿਆ ਹੁੰਦਾ ਬਾਈ ਕਿਤੇ ਵੀ ਨਹੀਂ
ਨਾ ਨਾ। ਕਿਸੇ ਵੀ ਬੱਸ ਦੇ ਉੱਤੇ ਮੈਨੂੰ ਤੂੰ ਦੂਜੇ ਸੂਬਿਆਂ ਦੀਆਂ ਬੱਸਾਂ ਦੇ ਉੱਤੇ ਮੈਨੂੰ ਦਿਖਾ ਦੀ ਵੀ ਪੰਜਾਬੀ 'ਚ ਲਿਖਿਆ ਵਾ।
ਹਾਂਜੀ।
ਸਾਰੀਆਂ ਬੱਸਾਂ ਤੇ ਹਿੰਦੀ 'ਚ ਲਿਖਿਆ ਵਾ।
ਹਾਂਜੀ।
ਜਿਹੜੇ ਪੰਜਾਬ ਰੋਡਵੇਜ਼ ਦੀ ਬੱਸ ਆ, ਇਹ ਤਾਂ ਪੰਜਾਬੀ 'ਚ ਲਿਖੋ ਯਾਰ।
ਸਰ
ਇਹ ਸਾਡੀ ਸਮੱਸਿਆ ਥੋੜੀ ਹੈ, ਅਗਲੀ ਸਮੱਸਿਆ। ਇਹ ਬੱਸ ਥੋੜੀ ਪੰਜਾਬ 'ਚ ਕਹਿ ਨਾ ਜਾਂਦੀ ਆ।
ਸਰ, ਤੁਹਾਡਾ ਮੈਸੇਜ ਲਾਵਾਂਗੇ ਜ਼ਰੂਰ ਇਹ ਜੀਵਨ ਨਗਰ ਚੱਲੀ ਆ।
ਇਹਨੂੰ ਮੇਰੀ ਗੱਲ ਕਰਾ ਮੇਰੀ ਗੱਲ ਕਰਾ ਤੁਹਾਡਾ ਨਹੀਂ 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 ਮੈਨੂੰ ਮੈਨੂੰ ਮੈਨੇਜਰ ਦਾ ਨੰਬਰ ਦੇ।
ਇਹ ਜੀਵਨ ਨਗਰ ਚੱਲੀ ਆ ਤੁਹਾਡਾ ਮੈਸੇਜ ਡਿਪੂ 'ਚ ਲਿਖਿਆ ਜਾਊਗਾ ਨਾ ਆਪਾਂ ਲਿਖ ਨਹੀਂ ਸਕਦੇ ਜੀ ਇਹ।
ਅਸੀਂ ਆਪ ਹੀ ਲਾ ਲਾਂਗੇ ਮੈਨੇਜਰ ਦਾ ਨੰਬਰ
ਉਹ ਲਿਖਿਆ ਹੋਇਆ ਜੀ ਉੱਪਰ ਅੱਗੇ ਲਿਖਿਆ ਹੋਇਆ ਜੀ।
ਲਿਆ ਨੰਬਰ ਦੇ।
ਆਹ ਦੇਖੋ ਜੀ, ਬੱਸ ਨੇ ਚੱਲਣਾ ਪੰਜਾਬ 'ਚ, ਲਿਖੀ ਹਿੰਦੀ ਬੈਠੇ ਆ।
ਲਾ ਨੰਬਰ ਲਾ
ਬਾਈ ਲੱਖਾ ਸਿਧਾਣਾ ਲੈ ਗਿਆ ਸਟੈਂਡ, ਝੁਨੀਰ ਬੱਸ ਅੱਡੇ ਤੇ ਰੋਕ ਲਈ ਹੈ ਬੱਸ।
ਥੱਲੇ ਵਾਲਾ ਜੀਐਮ ਦਾ ਜੀ, ਉੱਪਰਲਾ ਡਿਊਟੀ ਸਿਸਟਮ ਕੰਪਨੀ ਦਾ ਨੰਬਰ
ਆ ਲੈ ਜੀਐਮ ਨੂੰ ਲਾ।
ਜੀਐਮ ਨੂੰ ਲਾ।
62 24
ਉਹ ਮਗਰ ਪੰਜਾਬੀ ਨਹੀਂ ਲਿਖਿਆ ਹੋਇਆ ਪੰਜਾਬ ਰੋਡਵੇਜ
47 ਜ਼ੀਰੋ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਯਾਰ ਬੱਸ ਪੰਜਾਬ ਰੋਡਵੇਜ ਦੀ ਆ ਹਨਾ, ਤੇ ਮਗਰ ਤੇ ਹਿੰਦੀ ਚ ਲਿਖੀ ਫਿਰਦੇ ਹੋ।
ਹਾਂ ਲਾ ਗਿਆ
ਇਹ ਬਾਈ ਜੀ ਗੱਡੀ ਸ਼ੁਰੂ ਚ ਪਹਿਲਾਂ ਜੈਪੁਰ ਨੂੰ ਜਾਂਦੀ ਸੀਗੀ ਉਧਰ ਦਿੱਲੀ ਜੈਪੁਰ ਕਨੀ ਫਿਰ ਪੰਜਾਬੀ ਉਹਨਾਂ ਕਰਕੇ ਨਾ ਮਤਲਬ ਆਪਣੇ ਕੋਲ ਤਾਂ ਆਪਣੇ ਕੋਲ ਤਾਂ
ਹਾਂ ਹੈਲੋ ਜੀਐਮ ਸਾਹਿਬ ਜੇ ਤਾਂ ਦੂ- ਮੈਨੂੰ ਮੈਂ ਤੇਰਾ ਕਨੈਕਟਰ ਵੀ ਇਹੀ ਗੱਲ ਕਹਿਣਾ ਸੀ ਮੈਨੂੰ।
ਹੈਲੋ ਆ ਗੱਲ ਕਰੋ ਬਈ।
ਹੈਲੋ ਹੈਲੋ
ਕੱਟ ਗਿਆ ਇਹ ਵੀ
ਯਾਰ ਕੱਟਿਆ ਤਾਂ ਨਹੀਂ। ਹੈਲੋ, ਉਹ ਹੋਰ ਤੋਂ ਲਾ ਲਾ, ਆਵਾਜ਼ ਨਹੀਂ ਆਉਂਦੀ ਇਹਦੀ ਯਾਰ।
ਬਈ ਹੋਰ ਤੋਂ ਲਈ ਆਪਣੇ ਤੋਂ ਦੇਖੋ।
ਹੈਲੋ, ਦੁਬਾਰੇ ਲਾ। ਇਹੀ ਗੱਲ ਮੈਨੂੰ ਤੇਰਾ ਕਨੈਕਟਰ ਕਹਿੰਦਾ ਸੀ ਉਹ ਕਹਿੰਦਾ ਵੀ ਇਹ ਦੂਜੇ ਸੂਬਿਆਂ 'ਚ
ਗੱਡੀ ਆਪਾਂ ਕਿਹੜੀ ਲਈ ਅੱਗੇ ਅੱਗੇ ਟਾਈਮ ਆ ਨਾ ਵਿੱਚ ਗੱਡੀ ਇਹ
ਕੋਈ ਨਹੀਂ ਦੋ ਮਿੰਟ
ਬੱਸ ਜਾਂਦੀ ਹੈ।
ਤੂੰ ਅਗਲਾ ਟਾਈਮ ਮੈਂ ਪਾਉਣਾ ਜੀ
ਜਿਹੜੀਆਂ ਦੂਜੇ ਸੂਬਿਆਂ ਦੀਆਂ ਬੱਸਾਂ ਪੰਜਾਬ ਆਉਂਦੀਆਂ ਨੇ ਕਿਸੇ ਬੱਸ ਦੇ ਉੱਤੇ ਪੰਜਾਬੀ 'ਚ ਨਹੀਂ ਲਿਖਿਆ ਹੁੰਦਾ, ਨਾ ਬੋਰਡ ਨਾ ਉਹ ਲਿਖਿਆ।
ਕੋਈ ਨਾ ਖੜ ਜਾ ਪੰਜ ਮਿੰਟ ਖੜ ਜਾ
ਬੜਾ ਕੰਮ ਹੀ ਗੱਡੀ।
ਆ ਜੀਐਮ ਸਾਹਿਬ ਦਾ ਨੰਬਰ ਹੈ ਬਾਈ ਗੱਲ
ਬਾਈ ਨੰਬਰ
ਮੈਂ ਉਹੀ ਗੱਲ ਕਰਨ ਲੱਗਿਆ, ਕਸੂਰ ਤੁਹਾਡਾ ਤਾਂ ਨਹੀਂ ਹੈ, ਤੁਸੀਂ ਤਾਂ ਡਰਾਈਵਰ ਕਨੈਕਟਰ ਦਾ ਕਸੂਰ ਨਹੀਂ ਹੈਗਾ ਹਨਾ ਸਾਡੇ ਮਹਿਕਮੇ ਦਾ ਕਸੂਰ ਆ ਉਹ ਬਾਈ ਬਾਗ ਜੋ ਕੱਟ ਤੋਂ ਮਾਰਿਆ ਇਹਨੂੰ ਗੱਲ ਕਰਦੇ ਯਾਰ ਜਾਲ ਦੋ ਜਾਲ ਦੋ ਲੱਖੇ ਬਾਈ ਗਾਹਾਂ ਕਰਾ ਦੋ।
ਬਾਕੀ ਆਪਣੇ ਕੋਲ ਤੇ ਇਸ ਰੂਟ ਤੇ ਇੱਕ ਮਹੀਨਾ ਹੋਇਆ ਇਹਨੂੰ ਗੱਡੀ ਨੂੰ ਚੱਲਦੀ ਨੂੰ।
ਕਰਾਉਣੇ ਆ ਵੀਰੇ, ਕਰਾਉਣੇ ਆ। ਲੈ ਨੰਬਰ ਦੇ ਯਾਰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਅਸੀਂ ਬਾਈ ਜੀ ਤੁਹਾਡੀ ਰੋਡਵੇਜ ਬੱਸ 'ਚ ਬੈਠੇ ਆ ਤੇ ਝੁਨੀਰ ਅੱਡੇ 'ਚ ਖੜੀ ਆ ਮਾਨਸਾ ਜ਼ਿਲ੍ਹੇ 'ਚ, ਤੁਹਾਡੀ ਬੱਸ ਦੇ ਮਗਰ ਨਾ ਹਿੰਦੀ 'ਚ ਬੋਰਡ ਵੀ ਹਿੰਦੀ 'ਚ ਆ ਤੇ ਲਿਖਿਆ ਵੀ ਹਿੰਦੀ 'ਚ ਆ ਰੋਡਵੇਜ, ਪੰਜਾਬ ਰੋਡਵੇਜ। ਇਹ ਕਿਉਂ ਬਾਈ ਯਾਰ? ਪੰਜਾਬ ਦੇ ਵਿੱਚ ਹੀ ਜੇ ਆਪਾਂ ਪੰਜਾਬ ਦੇ ਵਿੱਚ ਹੀ ਆਪਾਂ ਪੰਜਾਬੀ ਨਹੀਂ ਲਿਖਣੀ, ਹਿੰਦੀ ਲਿਖਣੀ ਆ, ਤੇ ਫਿਰ ਪੰਜਾਬੀ ਲਿਖਾਂਗੇ ਕਿੱਥੇ? ਕਿਹੜੀ ਡਿਪੂ ਦੀ ਬੱਸ ਆ ਬਾਈ ਜੀ? ਲੁਧਿਆਣਾ ਦੀ। ਲੁਧਿਆਣਾ ਲੁਧਿਆਣਾ ਡਿਪੂ।
ਬਾਈ ਅੱਗੇ ਕਰ ਲੈ ਫਿਰ ਅੱਡੇ ਨੂੰ ਗੱਡੀ ਚੰਗਾਰ
ਅੱਗੇ ਗੱਡੀਆਂ ਖੜੀਆਂ ਨੇ ਨੰਬਰ ਬੋਲੋ, ਨੰਬਰ ਕਿੰਨਾ ਬਾਈ ਬੱਸ ਦਾ?
84 53 ਜੀ 84 53।
ਨੰਬਰ ਬੋਲੀ ਬਾਈ। 84 8453 ਪੀਵੀ 10। ਹਾਂਜੀ।
ਫੜ ਜਾ ਇਹਦੇ ਕੋਲ।
ਹਾਂ ਇਹ ਗੌਰ ਕਰੋ ਬਾਈ ਯਾਰ, ਐ ਐ ਨਾ ਆਪਾਂ ਆਪਣੀ ਮਾਂ ਬੋਲੀ ਨੂੰ ਜੇ ਪੰਜਾਬ 'ਚ ਹੀ ਮਾਰਾਂਗੇ ਤਾਂ ਫਿਰ ਇਹਦਾ ਉਹ ਤਾਂ ਫਿਰਦੇ ਹੀ ਆ ਦੁਸ਼ਮਣ ਤਾਂ ਮਾਰਨ ਨੂੰ।
ਆ ਤੁਸੀਂ ਗੱਡੀ ਲਿਓ ਬਾਈ ਨਾਲ ਉਹ ਮਾਰ ਵੀ ਗੱਡੀ ਦਾ ਟਾਈਮ ਦੱਸੋ ਨਾ ਬਾਈ ਕੀ
ਸਰਕਾਰ ਤਾਂ ਜ਼ੋਰ ਲਾਉਂਦੀ ਆ ਵੀ ਅਸੀਂ ਦਫ਼ਤਰਾਂ ਦੇ ਵਿੱਚ ਚਾਰ ਸਪੇਰੇ ਬੋਰਡਾਂ ਦੇ ਉੱਤੇ ਪੰਜਾਬੀ ਕਰਤੀ, ਤੇ ਇਧਰ ਬੱਸਾਂ ਦੇ ਉੱਤੇ ਹੀ ਸਾਡੀ ਬੋਲੀ ਨੂੰ ਮਾਰਿਆ ਜਾਂਦਾ। ਇਹ ਜ਼ਰੂਰ ਧਿਆਨ ਰੱਖਿਓ ਬਾਈ। ਠੀਕ ਹੈ ਜੀ, ਮਿਹਰਬਾਨੀ।